ਸਤਿ ਸ੍ਰੀ ਅਕਾਲ ਦੋਸਤੋ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਕੁੰਡਲਿਨੀ ਊਰਜਾ ਕੀ ਹੈ ਤੇ ਕੁੰਡਲਿਨੀ ਦੇ ਰਾਹੀਂ ਸਾਡੇ ਜੀਵਨ ਵਿੱਚ ਕੀ ਬਦਲਾਅ ਆਉਂਦੇ ਹਨ। ਸੋ ਅੱਜ ਦਾ ਜੋ ਸਾਡਾ ਕਨਸੈਪਟ ਹੈ, ਇਹ ਕੁੰਡਲਿਨੀ ਦੇ ਨਾਲ ਜੁੜਿਆ ਹੋਇਆ ਹੈ ਤੇ ਕੁੰਡਲਿਨੀ ਦੀ ਜੋ ਸ਼ਕਤੀ ਹੈ ਇਹ ਕੀ ਹੈ, ਇਹ ਕਿਵੇਂ ਕੰਮ ਕਰਦੀ ਹੈ, ਇਸ ਵੀਡੀਓ ਨੂੰ ਪੂਰਾ ਦੇਖਣਾ। ਸੋ ਕੁੰਡਲਿਨੀ ਊਰਜਾ ਸਾਡੇ ਮਨ ਦੀ ਇੱਕ ਊਰਜਾ ਹੈ ਜੋ ਸਾਡੇ ਸਰੀਰ ਦੇ ਵਿੱਚ ਵਹਿੰਦੀ ਹੈ, ਜਿਸ ਨੂੰ ਬ੍ਰਹਮ ਊਰਜਾ ਵੀ ਕਹਿੰਦੇ ਹਨ, ਬ੍ਰਹਿਮੰਡ ਦੀ ਊਰਜਾ ਵੀ ਕਹਿੰਦੇ ਹਨ। ਸੋ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ, ਤਕਰੀਬਨ ਤਕਰੀਬਨ ਅਠਾਨਵੇਂ ਪਰਸੈਂਟ ਲੋਕਾਂ ਦੀ ਕੁੰਡਲਿਨੀ ਬਲੌਕ ਹੈ। ਬਹੁਤ ਸਾਰੇ ਲੋਕਾਂ ਦੇ ਅਲੱਗ-ਅਲੱਗ ਚੱਕਰ ਬਲੌਕ ਹਨ। ਇਹ ਚੱਕਰ ਕੀ ਹੈ? ਇਹ ਗ੍ਰੰਥੀਆਂ ਹੁੰਦੀਆਂ, ਵਿਗਿਆਨ ਵੀ ਇਸ ਨੂੰ ਮੰਨਦਾ। ਇਹ ਸੱਤ ਚੱਕਰ ਹਨ, ਇਹ ਸੱਤ ਗ੍ਰੰਥੀਆਂ ਹਨ। ਇਹ ਸੱਤ ਗ੍ਰੰਥੀਆਂ ਹੁੰਦੀਆਂ ਸਾਡੀ ਬਾਡੀ ਦੇ ਵਿੱਚ, ਮਨੋਵਿਗਿਆਨ ਕਹਿੰਦਾ, ਵਿਗਿਆਨ ਕਹਿੰਦਾ ਤੇ ਸਾਡੇ ਇਹ ਧਾਰਮਿਕ ਗ੍ਰੰਥ ਹਨ। ਸੋ ਵੇਦ ਵਿਆਸ ਜੀ ਦਾ ਗ੍ਰੰਥ ਹੈ ਕੁੰਡਲਿਨੀ ਦੇ ਨਾਲ ਸੰਬੰਧਿਤ, ਉਹਦੇ ਵਿੱਚ ਇਹਨਾਂ ਗ੍ਰੰਥੀਆਂ ਦਾ ਜ਼ਿਕਰ ਕੀਤਾ ਗਿਆ। ਸਾਡੀ ਬਾਡੀ ਦੇ ਵਿੱਚ ਇੱਕ ਸੌ ਚੌਦਾਂ ਗ੍ਰੰਥੀਆਂ ਹੁੰਦੀਆਂ, ਜਿਹਨੂੰ ਐਕੂਪ੍ਰੈਸ਼ਰ ਪੁਆਇੰਟਸ ਵੀ ਕਹਿੰਦੇ ਹਨ। ਡਾਕਟਰ ਵਿਗਿਆਨ ਕਹਿੰਦਾ ਫਲਾਣੇ ਪੁਆਇੰਟ ਨੂੰ ਬਣਾਓ, ਦਬਾਓ, ਤੁਹਾਡਾ ਸਿਰ ਦਰਦ ਹੋ ਹਟ ਜਾਵੇਗਾ। ਫਲਾਣੇ ਪੁਆਇੰਟ ਨੂੰ ਦਬਾਓ, ਤੁਹਾਡਾ ਪੇਟ ਦਰਦ ਠੀਕ ਹੋ ਜਾਏਗਾ। ਫਲਾਣੇ ਪੁਆਇੰਟ ਨੂੰ ਦਬਾਓ, ਤੁਹਾਡਾ ਸਟ੍ਰੈਸ ਦੂਰ ਹੋ ਜਾਵੇਗਾ। ਇਹ ਇੱਕ ਸੌ ਚੌਦਾਂ ਹੁੰਦੇ ਆ ਚੱਕਰ ਕਹਿ ਸਕਦੇ ਆਪਾਂ ਨੂੰ, ਪਰ ਇੱਕ ਸੌ ਚੌਦਾਂ ਐਕੂਪ੍ਰੈਸ਼ਰ ਪੁਆਇੰਟ ਹੁੰਦੇ ਹਨ ਸਾਡੀ ਬਾਡੀ ਦੇ ਵਿੱਚ, ਜੋ ਕੁੰਡਲਿਨੀ ਦੇ ਨਾਲ ਜੁੜੇ ਹੁੰਦੇ ਹਨ। ਕੁੰਡਲਿਨੀ ਅਧਿਆਤਮਿਕ ਊਰਜਾ ਹੈ। ਕੁੰਡਲਿਨੀ ਬਲੌਕ ਕਿਉਂ ਹੁੰਦੀ ਹੈ, ਇਹ ਆਪਾਂ ਇਸ ਵਿਸ਼ੇ ਦੇ ਨਾਲ ਸੰਬੰਧਿਤ ਤੁਹਾਡੇ ਨਾਲ ਅੱਜ ਗੱਲ ਕਰਾਂਗੇ। ਕੁੰਡਲਿਨੀ ਅਧਿਆਤਮਿਕ ਊਰਜਾ ਹੈ। ਅੱਜ ਦੇ ਸਮੇਂ ਦੇ ਵਿੱਚ ਅਸੀਂ ਧਿਆਨ, ਸਿਮਰਨ, ਸਮਾਧੀ ਤੋਂ ਬਹੁਤ ਦੂਰ ਹੁੰਦੇ ਜਾ ਰਹੇ ਹਾਂ। ਕੁੰਡਲਿਨੀ ਸਟੈਪ ਬਾय ਸਟੈਪ ਅਸੀਂ ਜੇਕਰ ਕਹੀਏ ਤਾਂ ਅਸੀਂ ਅਧਿਆਤਮਿਕ ਸਫ਼ਰ ਨੂੰ ਸਿੱਧਾ ਤੈਅ ਨਹੀਂ ਕਰ ਸਕਦੇ, ਪਰ ਸਾਡੇ ਭੈਰਵ ਵਿਗਿਆਨ ਤੰਤਰ ਦੇ ਗ੍ਰੰਥ ਦੇ ਵਿੱਚ ਕੁੰਡਲਿਨੀ ਦਾ ਇੱਕ ਵਿਧੀ ਆਉਂਦੀ ਹੈ, ਜਿਸ ਵਿਧੀ ਦੇ ਰਾਹੀਂ ਇਹ ਕੁੰਡਲਿਨੀ ਅਭਿਆਸ ਦੇ ਰਾਹੀਂ ਸਟੈਪ ਬਾय ਸਟੈਪ ਆਪਣੀ ਊਰਜਾ ਨੂੰ ਹੇਠਾਂ ਤੋਂ ਉਤਾਂਹ ਤੱਕ ਲੈ ਕੇ ਜਾਣਾ ਹੈ, ਜਿਸ ਨੂੰ ਅਸੀਂ ਕਹਿ ਦਈਏ ਕਰੋਣ ਚੱਕਰ ਤੱਕ, ਜਿਸ ਨੂੰ ਸਹਸਤਰਾ ਚੱਕਰ ਤੱਕ ਕਹਿੰਦੇ ਆ, ਇਸ ਜਗ੍ਹਾ ਤੱਕ ਲੈ ਕੇ ਆਉਣਾ। ਇਸ ਜਗ੍ਹਾ ਤੋਂ ਇਹ ਪੁਆਇੰਟ ਬ੍ਰਹਿਮੰਡ ਦੇ ਨਾਲ ਤੁਹਾਨੂੰ ਜੋੜ ਦੇਵੇਗਾ। ਇਹੀ ਕੁੰਡਲਿਨੀ ਊਰਜਾ ਦਾ ਤਰੀਕਾ ਹੈ, ਇਸ ਨੂੰ ਉਤਾਂਹ ਚੱਕਣਾ ਹੈ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਦੇ ਹਾਂ ਕੁੰਡਲਿਨੀ ਊਰਜਾ ਊਰਜਾ ਜਾਂ ਕੁੰਡਲਿਨੀ ਬਲੌਕ ਕਿਵੇਂ ਹੁੰਦੀ ਹੈ। ਸਾਡੇ ਗਲਤ ਖਾਣ ਪਾਣ ਨਾਲ, ਸਾਡੇ ਗਲਤ ਆਦਤਾਂ ਦੇ ਨਾਲ, ਹੰਕਾਰ ਦੇ ਨਾਲ, ਸਾੜੇ ਦੇ ਨਾਲ, ਨਫ਼ਰਤ ਦੇ ਨਾਲ ਜਾਂ ਸੈਕਸ਼ੂਅਲ ਐਕਟੀਵਿਟੀਜ਼ ਦੇ ਨਾਲ, ਜ਼ਿਆਦਾ ਐਕਟੀਵਿਟੀਜ਼ ਦੇ ਨਾਲ ਸਾਡੀ ਕੁੰਡਲਿਨੀ ਊਰਜਾ ਬਲੌਕ ਹੋ ਜਾਂਦੀ ਹੈ। ਬਹੁਤ ਜ਼ਿਆਦਾ ਚਿੰਤਾ ਕਰਨ ਦੇ ਨਾਲ, ਕਲੇਸ਼ ਦੇ ਨਾਲ ਸਾਡੀ ਕੁੰਡਲਿਨੀ ਊਰਜਾ ਬਲੌਕ ਹੋ ਜਾਂਦੀ ਹੈ, ਜੋ ਸਾਡੇ ਗੁਪਤ ਅੰਗ ਦੇ ਉੱਤੇ ਜਾ ਕੇ ਇਕੱਠੀ ਹੋ ਜਾਂਦੀ ਹੈ। ਉਸ ਸਮੇਂ ਸਾਡੇ ਅੰਦਰ ਇੱਕ ਡਰ, ਪੈਦਾ ਬਣਿਆ ਰਹਿੰਦਾ ਹੈ। ਜਿਸ ਇਨਸਾਨ ਦੀ ਕੁੰਡਲਿਨੀ ਊਰਜਾ ਬਲੌਕ ਹੋ ਜਾਂਦੀ ਹੈ, ਉਸ ਇਨਸਾਨ ਦੇ ਅੰਦਰ ਇੱਕ ਅਚੇਤਨ ਡਰ ਬਣਿਆ ਰਹਿੰਦਾ ਹੈ। ਹਰ ਵਕਤ ਉਸ ਨੂੰ ਡਰ ਲੱਗਿਆ ਰਹਿੰਦਾ ਹੈ, ਉਸ ਨਾਲ ਕੁਝ ਮਾੜਾ ਨਾ ਹੋ ਜਾਵੇ, ਉਸ ਨੂੰ ਕੋਈ ਬਿਮਾਰੀ ਨਾ ਲੱਗ ਜਾਵੇ, ਕੋਈ ਉਸ ਨੂੰ ਮਾੜਾ ਨਾ ਕਹਿ ਜਾਵੇ, ਜੇ ਫਲਾਨਾ ਮੈਂ ਕੰਮ ਕਰੂੰ ਤੇ ਮੈਨੂੰ ਲੋਕ ਕੀ ਕਹਿਣਗੇ ਹਨ, ਯਾਨੀ ਕਿ ਬੇਕਾਰ ਜਿਹੀ ਚਿੰਤਾ ਬਣੀ ਰਹਿੰਦੀ ਹੈ, ਬੇਕਾਰ ਜਿਹੀ ਗੱਲਾਂ ਦਾ ਸਟ੍ਰੈਸ ਮਾਈਂਡ ਤੇ ਬਣਿਆ ਰਹਿੰਦਾ ਹੈ, ਜਿਸ ਦੀ ਕੁੰਡਲਿਨੀ ਊਰਜਾ ਬਲੌਕ ਹੁੰਦੀ ਹੈ। ਐਸੇ ਲੋਕ ਸਮਾਜ ਦੇ ਵਿੱਚ ਵਿਚਰਦੇ ਹਨ, ਕਿਸੇ ਨਾਲ ਗੱਲਬਾਤ ਕਰਨ ਤੋਂ ਝਿਜਕਦੇ ਹਨ। ਐਸੇ ਲੋਕਾਂ 'ਚ ਸੈਲਫ ਕੌਨਫੀਡੈਂਸ ਨਹੀਂ ਹੁੰਦਾ, ਆਤਮ ਵਿਸ਼ਵਾਸ ਨਹੀਂ ਹੁੰਦਾ। ਐਸੇ ਲੋਕ ਕਿਸੇ ਵੀ ਨਵੇਂ ਕੰਮ ਨੂੰ ਕਰਨ ਤੋਂ ਡਰਦੇ ਹਨ। ਐਸੇ ਲੋਕਾਂ ਦੇ ਅੰਦਰ ਇੱਕ ਵੱਖਰੇ ਤਰ੍ਹਾਂ ਦਾ ਸਾੜਾ ਹੁੰਦਾ ਹੈ। ਜਿਨ੍ਹਾਂ ਲੋਕਾਂ ਦੀ ਕੁੰਡਲਿਨੀ ਊਰਜਾ ਬਲੌਕ ਹੁੰਦੀ ਹੈ, ਐਸੇ ਲੋਕਾਂ 'ਚ ਵੱਖਰੇ ਤਰ੍ਹਾਂ ਦਾ ਸਾੜਾ ਹੁੰਦਾ ਹੈ। ਇਹ ਕੁੰਡਲਿਨੀ ਊਰਜਾ ਤੁਸੀਂ ਅਗਰ ਤੁਸੀਂ ਜਾਣਨਾ ਚਾਹੁੰਦੇ ਹੋ, ਸਮਝਣਾ ਚਾਹੁੰਦੇ ਹੋ, ਕੁੰਡਲਿਨੀ ਊਰਜਾ ਜਦੋਂ ਬਲੌਕ ਹੁੰਦੀ ਹੈ, ਸਾਰੀ ਊਰਜਾ ਸਾਡੇ ਗੁਪਤ ਅੰਗ ਦੇ ਉੱਤੇ ਜਾ ਕੇ ਇਕੱਠੀ ਹੋ ਜਾਂਦੀ ਹੈ, ਸੁੰਗੜ ਜਾਂਦੀ ਹੈ। ਇਸ ਊਰਜਾ ਨੂੰ ਐਕਟਿਵ ਕਰਨ ਦੀਆਂ ਵਿਧੀਆਂ ਹਨ ਧਿਆਨ ਦੀਆਂ, ਉਹ ਵਿਧੀਆਂ ਅਸੀਂ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਦੱਸਾਂਗੇ। ਜੇਕਰ ਤੁਹਾਡੇ ਪੇਟ ਦੇ ਵਿੱਚ ਹਰ ਵਕਤ ਕੋਈ ਨਾ ਕੋਈ ਗੜਬੜ ਬਣੀ ਰਹਿੰਦੀ ਹੈ, ਤੁਹਾਡੇ ਪੇਟ ਦੇ ਵਿੱਚ ਅਲੱਗ ਤਰ੍ਹਾਂ ਦੀ ਵਾਰੀ ਵਾਰ-ਵਾਰ ਡਿਪਰੈਸ਼ਨ ਬਣਿਆ ਰਹਿੰਦਾ ਹੈ, ਤਾਂ ਤੁਹਾਡੀ ਕੁੰਡਲਿਨੀ ਊਰਜਾ ਨੈਗੇਟਿਵ ਹੋਣ ਕਰਕੇ, ਬਲੌਕ ਹੋਣ ਕਰਕੇ ਤੁਹਾਡੇ ਪੇਟ ਦੇ ਵਿੱਚ ਸਮੱਸਿਆ ਬਣੀ ਰਹਿੰਦੀ ਹੈ। ਜਿਸ ਦੀ ਕੁੰਡਲਿਨੀ ਊਰਜਾ ਬਲੌਕ ਹੈ, ਕੁੰਡਲਿਨੀ ਬਲੌਕ ਹੈ, ਬਿਨਾਂ ਵਜ੍ਹਾ ਦੀ ਬਿਮਾਰੀ ਨੂੰ ਫੇਸ ਕਰਦਾ, ਬਿਨਾਂ ਵਜ੍ਹਾ ਦੀ ਚਿੰਤਾ ਨੂੰ ਫੇਸ ਕਰਦਾ, ਨਿੱਕੀ ਨਿੱਕੀ ਗੱਲ ਤੋਂ ਡਰਦਾ ਐਸਾ ਇਨਸਾਨ। ਤੁਹਾਡੇ ਤੁਹਾਡੇ ਮਾਈਂਡ ਵਿੱਚ ਮਾੜੇ ਮਾੜੇ ਖਿਆਲ ਆਉਣੇ, ਨੈਗੇਟਿਵ ਥਾਟਸ ਆਉਣੇ ਤੁਹਾਡੇ ਮਾਈਂਡ ਵਿੱਚ ਕੁੰਡਲਿਨੀ ਊਰਜਾ ਬਲੌਕ ਹੋਣ ਦੇ ਕਾਰਨ ਹੀ ਹੁੰਦਾ ਹੈ। ਹਰ ਵਕਤ ਕਿਸੇ ਬਿਮਾਰੀ ਦਾ ਡਰ ਬਣਿਆ ਰਹਿਣਾ ਕੁੰਡਲਿਨੀ ਊਰਜਾ ਬਲੌਕ ਹੋਣ ਦੇ ਕਾਰਨ ਹੀ ਹੁੰਦਾ ਹੈ। ਕਿਸੇ ਤਰ੍ਹਾਂ ਦੇ ਗੱਲ ਦੇ ਉੱਤੇ ਡਰਨਾ, ਨਿੱਕੀ ਨਿੱਕੀ ਗੱਲ ਤੇ ਡਰੀ ਜਾਣਾ, ਪਛਤਾਈ ਜਾਣਾ, ਐਵੇਂ ਰੋਈ ਜਾਣਾ, ਇਹ ਕੁੰਡਲਿਨੀ ਊਰਜਾ ਬਲੌਕ ਹੋਣ ਦੇ ਕਾਰਨ ਹੁੰਦਾ ਹੈ। ਸੈਕਸ਼ੂਅਲ ਐਕਟੀਵਿਟੀ ਵੱਧ ਜਾਣਾ, ਕਾਮ ਕ੍ਰੀੜਾ ਵੱਧ ਜਾਣਾ, ਕਾਮ ਰੋਗ ਵੱਧ ਜਾਣਾ, ਇਹ ਕੁੰਡਲਿਨੀ ਊਰਜਾ ਦੇ ਕਾਰਨ ਬਲੌਕ ਕਾਰਨ ਹੁੰਦਾ ਹੈ। ਇਹ ਐਸਾ ਇਨਸਾਨ ਸਮਾਜ ਵਿੱਚ ਵਿਚਰੇਗਾ, ਉਸ ਦੇ ਅੰਦਰ ਸਾੜਾ ਹੋਵੇਗਾ, ਡਰ ਹੋਵੇਗਾ, ਨਫ਼ਰਤ ਹੋਵੇਗੀ, ਚੁਗਲੀ ਨਿੰਦਿਆ ਹੋਵੇਗੀ। ਐਸਾ ਇਨਸਾਨ ਚੰਗੇ ਸਮਾਜ ਦੀ ਸਿਰਜਣਾ ਕਰ ਹੀ ਨਹੀਂ ਸਕਦਾ ਜਿਸ ਦੇ ਅੰਦਰ ਕੁੰਡਲਿਨੀ ਊਰਜਾ ਬਲੌਕ ਹੋਈ ਹੋਵੇ। ਸੋ ਅਗਰ ਤੁਹਾਨੂੰ ਵੀ ਲੱਗਦਾ ਵੀ ਤੁਹਾਡੀ ਕੁੰਡਲਿਨੀ ਊਰਜਾ ਬਲੌਕ ਹੈ ਜਾਂ ਤੁਸੀਂ ਕੁੰਡਲਿਨੀ ਊਰਜਾ ਨੂੰ ਐਕਟਿਵ ਕਰਨਾ ਚਾਹੁੰਦੇ ਹੋ, ਕੁੰਡਲਿਨੀ ਨੂੰ ਐਕਟਿਵ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਕਮੈਂਟ ਵਿੱਚ ਦੱਸਿਓ, ਅਸੀਂ ਤੁਹਾਨੂੰ ਇਸ ਦੀਆਂ ਵਿਧੀਆਂ ਦੱਸਾਂਗੇ। ਕੁੰਡਲਿਨੀ ਊਰਜਾ ਇੱਕੋ ਦਿਨ 'ਚ ਐਕਟਿਵ ਨਹੀਂ ਹੁੰਦੀ, ਕੁੰਡਲਿਨੀ ਇੱਕੋ ਦਿਨ 'ਚ ਐਕਟਿਵ ਨਹੀਂ ਹੁੰਦੀ। ਸੋ ਆਪਣੀ ਊਰਜਾ ਨੂੰ ਜੇਕਰ ਤੁਸੀਂ ਸਹੀ ਸਥਾਨ ਤੇ ਰੱਖਣਾ ਚਾਹੁੰਦੇ ਹੋ, ਉਸ ਨੂੰ ਐਕਟਿਵ ਕਰਨਾ ਚਾਹੁੰਦੇ ਹੋ, ਆਪਣੇ ਚੱਕਰਾਂ ਨੂੰ ਐਕਟਿਵ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਆਪਣੇ ਆਪ ਨੂੰ ਤਿਆਰ ਕਰੋ ਧਿਆਨ ਦੇ ਲਈ। ਇਹ ਪਹਿਲੇ ਦਿਨ ਤਾਂ ਨਾਰਮਲ ਧਿਆਨ ਹੋਵੇਗਾ, ਉਸ ਤੋਂ ਬਾਅਦ ਸਟੈਪ ਬਾय ਸਟੈਪ ਕੁੰਡਲਿਨੀ ਊਰਜਾ, ਕੁੰਡਲਿਨੀ ਚੱਕਰਾਂ ਨੂੰ ਐਕਟਿਵ ਕਰਨ ਦੇ ਧਿਆਨ ਹੋਣਗੇ। ਸੱਤ ਤਰ੍ਹਾਂ ਦਾ ਧਿਆਨ ਹੈ ਤੇ ਸੱਤ ਤਰ੍ਹਾਂ ਤੋਂ ਬਾਅਦ ਇੱਕ ਅਲੱਗ ਇੱਕ ਵੱਖਰੀ ਵਿਧੀ ਹੈ, ਅਲੱਗ ਵਿਧੀ ਹੈ ਜੋ ਸੱਤੇ ਚੱਕਰਾਂ ਨੂੰ ਇੱਕੋ ਵਾਰ 'ਚ ਐਕਟਿਵ ਕਰਦੀ ਹੈ। ਪਹਿਲਾਂ ਤੁਹਾਨੂੰ ਸੱਤ ਚੱਕਰਾਂ ਦਾ ਅਭਿਆਸ ਕਰਵਾਇਆ ਜਾਵੇਗਾ, ਉਸ ਤੋਂ ਬਾਅਦ ਇੱਕ ਅਲੱਗ ਤਰ੍ਹਾਂ ਦਾ ਧਿਆਨ ਹੈ ਜੋ ਤੁਹਾਡੇ ਸੱਤੇ ਚੱਕਰਾਂ ਨੂੰ ਇੱਕ ਇੱਕੋ ਵਾਰ ਦੇ ਵਿੱਚ ਸ਼ਾਈਨ ਕਰਦਾ ਹੈ, ਐਕਟਿਵ ਕਰਦਾ ਹੈ। ਸੋ ਆਪਾਂ ਉਹ ਉਸ ਵਿਸ਼ੇ ਦੇ ਉੱਤੇ ਵੀਡੀਓ ਫਿਰ ਲੈ ਕੇ ਆਵਾਂਗੇ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਆ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।